Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਦੇ ਚਰਨਾਂ ਵਿੱਚ ਵਾਰੰਵਾਰ ਨਮਸਕਾਰ ਹੈ। ਸੰਗਤ ਜੀ, ਆਪ ਜੀ ਦੀ ਕਿਰਪਾ ਅਸੀਸ ਦਾ ਸਦਕਾ ਇੱਕ ਹੋਰ ਬੇਨਤੀ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ। ਆਪ ਜੀ ਸਰਵਣ ਕਰੋ। Waheguru ਜੀ, ਚਾਹੇ ਕੋਈ ਵੀ ਜੀਵ ਹੈ ਸੰਸਾਰੀ, ਖਾਸ ਕਰਕੇ ਜਿਹੜਾ ਮਨੁੱਖ ਹੈ, ਜਿਹੜਾ ਗ੍ਰਹਿਸਤੀ ਧਰਮ ਵਿੱਚ ਵਿਚਰਨ ਕਰ ਰਿਹਾ ਹੈ, ਉਹਨਾਂ ਦੇ ਕਈ ਕੰਮ ਹੁੰਦੇ ਨੇ ਜਿਹੜੇ ਕਿ ਬਹੁਤ ਮਹੱਤਵਪੂਰਨ ਹੁੰਦੇ ਨੇ, ਜਿਹੜੇ ਕਿ ਬਹੁਤ ਜ਼ਰੂਰੀ ਹੁੰਦੇ ਨੇ। ਪਰ ਜਦੋਂ ਕੋਈ ਵੀ ਕੰਮ ਆਰੰਭ ਕਰਨ ਤੋਂ ਬਾਅਦ ਉਹ ਪੂਰਾ ਨਹੀਂ ਹੁੰਦਾ, ਉਹਦੇ ਪਿੱਛੇ ਕੀ ਕਾਰਣ ਹੈ? ਸੰਗਤ ਜੀ, ਜਦੋਂ ਅਚਨਚੇਤ ਕਿਤੇ ਆਉਂਦਿਆਂ ਜਾਂਦਿਆਂ ਜਾਂ ਕਿਸੇ ਵੀ ਕਾਰਨ ਸਾਨੂੰ ਪਤਾ ਨਾ ਵੀ ਲੱਗੇ, ਪਰ ਸਾਡੇ ਪੈਰ ਵਿੱਚ ਕੋਈ ਛੋਟਾ ਜਿਹਾ ਕੰਡਾ ਚੁੱਭ ਜਾਵੇ, ਸਾਨੂੰ ਮਹਿਸੂਸ ਉਦੋਂ ਭਾਵੇਂ ਨਾ ਹੋਵੇ, ਪਰ ਕੁਛ ਸਮਾਂ ਪਾ ਕੇ ਜਦੋਂ ਸਾਡੇ ਪੈਰ ਵਿੱਚ ਜਦੋਂ ਦੁੱਖ ਉੱਠਦਾ ਹੈ ਪੀੜ ਰੂਪੀ, ਤੇ ਸਾਡਾ ਸਾਰਾ ਧਿਆਨ ਕੇਂਦਰਿਤ ਹੋ ਜਾਂਦਾ ਹੈ ਪੀੜ ਉੱਤੇ, ਤੇ ਅਸੀਂ ਉਸ ਕੰਡੇ ਨੂੰ ਕੱਢਣ ਦੀ ਕੋਸ਼ਿਸ਼ ਕਰਨੀ ਆ। ਜਦੋਂ ਕੰਡਾ ਨਿਕਲ ਜਾਂਦਾ ਹੈ ਤੇ ਸਾਨੂੰ ਆਰਾਮ ਆ ਜਾਂਦਾ ਹੈ। ਠੀਕ ਇਸੇ ਤਰ੍ਹਾਂ ਹੀ ਇਹ ਆਪਾਂ ਇੰਨੇ ਗਿਆਨੀ ਨਹੀਂ ਹੈ ਕਿ ਅਸੀਂ ਇਹ ਗੱਲ ਨੂੰ ਦਾਅਵਾ ਕਰਕੇ ਬੋਲ ਸਕੀਏ ਕਿ ਸਾਡੇ ਇਸ ਇੱਕ ਕੀਤੇ ਹੋਏ ਕਰਮ ਕਰਕੇ ਆਹ ਵਿਘਨ ਪਿਆ ਹੈ, ਦੂਜੇ ਇਸ ਕਰਮ ਕਰਕੇ ਸਾਡੇ ਇਸ ਕਾਰਜ ਵਿੱਚ ਵਿਘਨ ਪਿਆ ਹੈ। ਇਹ ਦ੍ਰਿਸ਼ਟੀ ਕੇਵਲ ਮਹਾਂਪੁਰਸ਼ਾਂ ਦੇ ਕੋਲ ਹੁੰਦੀ ਹੈ। ਸੋ ਸੰਗਤ ਜੀ, ਚਾਹੇ ਕਰਮ ਅਸੀਂ ਕੋਈ ਵੀ ਕੀਤਾ ਹੋਵੇ, ਸਾਨੂੰ ਇਸ ਚੀਜ਼ ਦਾ ਕੋਈ ਗਿਆਨ ਨਹੀਂ, ਪਰ ਜਿਹੜੇ ਸੰਤ ਮਹਾਂਪੁਰਸ਼ ਨੇ ਉਹਨਾਂ ਨੇ ਇੱਕ ਹੀ ਗੱਲ ਮੁਕਾ ਦਿੱਤੀ ਹੈ ਕਿ ਜਿਹੜੇ ਉਹ ਮਾੜੇ ਕਰਮ ਹੁੰਦੇ ਨੇ ਉਹਨਾਂ ਨੂੰ ਕੱਟਣਾ ਅਤਿ ਜ਼ਰੂਰੀ ਹੈ। ਇੰਨੀ ਸਮਰੱਥਾ ਜਾਂ ਤੇ ਸਤਿਗੁਰ ਵਿੱਚ ਹੈ ਜਾਂ ਸਤਿਗੁਰਾਂ ਦੇ ਮਹਾਂਪੁਰਖਾਂ ਵਿੱਚ ਹੈ, ਸੰਤਾਂ ਵਿੱਚ ਹੈ, ਪਿਆਰਿਆਂ ਵਿੱਚ ਹੈ, ਜੋ ਇੱਕ ਬੋਲ ਬੋਲ ਕੇ ਆਪ ਜੀ ਦਾ ਜੀਵਨ ਬਦਲਣ ਦੀ ਸਮਰੱਥਾ ਰੱਖ ਸਕਦੇ ਨੇ, ਰੱਖਦੇ ਵੀ ਨੇ। ਸੋ ਸੰਗਤ ਜੀ, ਸਤਿਗੁਰਾਂ ਨੇ ਇੰਨੀ ਤਾਕਤ ਕੇਵਲ ਤੇ ਕੇਵਲ ਗੁਰਬਾਣੀ ਵਿੱਚ ਬਖਸ਼ੀ ਹੋਈ ਹੈ ਕਿ ਜਿਹੜੇ ਕੀਤੇ ਹੋਏ ਅਤਿ ਮਲੀਨ ਕਰਮਾਂ ਨੂੰ ਵੀ ਬਾਣੀ ਜਪਣ ਉਪਰੰਤ ਕੱਟ ਸਕਦੇ ਨੇ। Waheguru ਜੀ, ਚਾਹੇ ਕੋਈ ਵੀ ਕਰਮ ਅੜ ਆਇਆ ਹੋਵੇ, ਆਪ ਜੀ ਦੇ ਕਿਸੇ ਵੀ ਕਾਰਜ ਵਿੱਚ ਪਹਾੜ ਬਣ ਕੇ, ਆਪ ਜੀ ਦੇ ਰਾਹਾਂ ਦੇ ਵਿੱਚ ਪੱਥਰ ਬਣ ਕੇ ਖਲੋ ਜਾਵੇ, ਆਪ ਜੀ ਨਿਸ਼ਚਿੰਤ ਹੋ ਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਬੇਨਤੀ ਕਰਕੇ ਤੇ ਬਾਣੀ ਦਾ ਜਾਪ ਆਰੰਭ ਕਰ ਦਿਓ। ਜਦੋਂ ਇੱਕ ਪਰਿਵਾਰ ਮਿਲ ਕੇ ਕੋਈ ਕਾਰਜ ਪੂਰਾ ਹੋਣ ਦੀ ਅਰਦਾਸ ਕਰਦਾ ਹੈ, ਉਸ ਕਾਰਜ ਦੇ ਸਿਰੇ ਚੜ੍ਹਨ ਦੀ ਅਰਦਾਸ ਕਰਦਾ ਹੈ, ਸੰਗਤ ਜੀ, ਘਰ ਦਾ ਕੋਈ ਇੱਕ ਵੀ ਜੀ ਇਸ ਕਾਰਜ ਨੂੰ ਆਰੰਭੋ ਤੇ ਦਿਨ ਰਾਤ ਗੁਰਬਾਣੀ ਜਪਣ ਤੇ ਗੁਰਬਾਣੀ ਪੜ੍ਹਨ ਤੇ ਲੱਗ ਜਾਵੋ, ਕਿਉਂਕਿ ਜਿਨ੍ਹਾਂ ਦਾ ਸਰਦਾ ਹੈ, ਜਿਨ੍ਹਾਂ ਦੇ ਬੱਚੇ ਸਮਝਦਾਰ ਨੇ, ਕੁਛ ਤੇ ਐਸੇ ਗ੍ਰਸਤੀ ਹੁੰਦੇ ਨੇ ਜਿਨ੍ਹਾਂ ਦੇ ਕੋਲ ਜ਼ਿੰਮੇਦਾਰੀਆਂ ਇੰਨੀਆਂ ਜ਼ਿਆਦਾ ਨੇ, ਖਾਸ ਤੌਰ 'ਤੇ ਜਿਨ੍ਹਾਂ ਦੇ ਸਿਰ 'ਤੇ ਕੋਈ ਵੱਡਾ ਵਡੇਰਾ ਨਹੀਂ ਹੈ, ਉਹਨਾਂ ਨੂੰ ਬੱਚਿਆਂ ਦੀ ਸਾਰੀ ਜ਼ਿੰਮੇਦਾਰੀ ਉਹਨਾਂ ਦੇ ਸਿਰ 'ਤੇ ਹੈ। ਉਹ ਜਿੰਨਾ ਸੰਭਵ ਹੋ ਸਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਅੰਮ੍ਰਿਤ ਵੇਲੇ ਜਾਂ ਦੁਪਹਿਰੇ ਜਾਂ ਸ਼ਾਮ ਨੂੰ ਬਾਣੀ ਪੜ੍ਹੋ ਤੇ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਕਾਰਜ ਦੇ ਸਫਲਤਾ ਦੀਆਂ ਅਰਦਾਸਾਂ ਕਰੋ। ਪਰ ਜਿਨ੍ਹਾਂ ਦਾ ਸਰਦਾ ਹੈ, ਘਰ ਵਿੱਚ ਸਾਰੇ ਸਮਝਦਾਰ ਜੀ ਨੇ, ਉਹਨਾਂ ਵਿੱਚੋਂ ਕੋਈ ਇੱਕ ਵੀ ਬੀਬੀ ਜਾਂ ਇੱਕ ਵੀ ਘਰ ਦਾ ਮੈਂਬਰ, ਚਾਹੇ ਉਹ ਆਪ ਜੀ ਦਾ ਬੱਚਾ ਬਾਣੀ ਪੜ੍ਹ ਲੈਂਦਾ ਹੈ, ਚਾਹੇ ਆਪ ਪੜ੍ਹਦੇ ਹੋ, ਇੱਕ ਜੀ ਨੂੰ ਘਰੋਂ ਛੁੱਟੀ ਦੇ ਦਿਓ ਕਿ ਤੁਹਾਡਾ ਕਾਰਜ ਇਹੀ ਹੈ ਕਿ ਆਪ ਜਿੰਨੀ ਹੋ ਸਕੇ ਬਾਣੀ ਪੜ੍ਹੋ। ਸੰਗਤ ਜੀ, ਉਹਦਾ ਰਿਜ਼ਲਟ ਆਪ ਖੁਦ ਵੇਖ ਲੈਣਾ, ਸਮਰੱਥ ਗੁਰੂ ਕਿਵੇਂ ਆਪ ਜੀ ਦੇ ਕਰਮ ਕੱਟਦੇ ਨੇ। ਤੇ ਜਦੋਂ ਮਾੜੇ ਕਰਮ ਕੱਟੇ ਗਏ ਤੇ ਕਾਰਜ ਨੇ ਸਫਲੇ ਹੋ ਜਾਣਾ ਹੈ। ਉਹਦੇ ਨਾਲ ਨਾਲ ਆਪ ਜੀ ਗੁਰੂ ਮਹਾਰਾਜ ਜੀਆਂ ਦੇ ਅੱਗੇ ਅਰਦਾਸ ਬੇਨਤੀ ਨਿਤ ਪ੍ਰਤੀ ਕਰਦੇ ਰਹਿਣਾ, ਪਰਮਾਤਮਾ ਭਲੀ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।